ਉਹ ਚਲੋ ਉਹ ਤਾਂ ਵਿਚਾਰੇ ਨੂੰ ਚਲੋ ਉਹਦੀ ਕੀ ਗੱਲ ਕਰਨੀ ਚਲੋ ਉਹ ਜਹਾਜਾ ਹੈਗਾ ਵਿਚੋਂ ਕੀ ਕਰੀਏ ਇੱਕ ਤਾਂ ਹੁੰਦਾ ਮੰਦ ਬੁੱਧੀ ਮੰਦ ਬੁੱਧੀ ਵੀ ਤਾਂ ਇੱਕ ਬੁੱਧੀ ਹੁੰਦੀ ਉਹ ਤਾਂ ਬੰਦ ਬੁੱਧੀ ਹੈ ਪਤਾ ਹੀ ਨਹੀਂ ਕੀ ਕਹਿ ਦਿੰਦਾ ਪਤਾ ਹੀ ਨਹੀਂ ਕਿਹਨੂੰ ਕੀ ਕਹ ਜੇ ਉਹ ਟ੍ਰੱਕ ਉਹ ਇੱਕ ਜੀਪ ਤੇ ਛਤਰੀ ਜੀ ਲਵਾ ਲਈ ਸੀ ਉਹਨੇ ਉਹ ਜਦੋਂ ਆਪ ਦੀ ਕਿਹੜੀ ਪੰਜਾਬ ਬਚਾਓ ਯਾਤਰਾ ਆਪਾਂ ਮੈਂ ਕਿਹਾ ਬਚਾਉਣਾ ਕੀ ਤੋਂ ਤੁਹਾਡੇ ਤੋਂ ਬਚਾ ਕੇ ਹਟਿਆ ਹੁਣੀ ਹੈ ਜੇ ਆਪਦੇ ਵਾਸਤੇ ਛਤਰੀ ਲਵਾ ਲਈ ਜਿਹੜੇ ਮੂਰੇ ਵਲੰਟੀਅਰ ਸੀ ਉਹ ਤੁੱਪੇ ਅੱਛਾ ਤੁਹਾਨੂੰ ਜਿਆਦੇ ਧੁੱਪ ਲੱਗਦੀ ਐ ਫੇ ਦੋ ਦੋ ਦਿਨਾਂ ਚ ਗਰਮੀ ਲੱਗ ਵੀ ਗਈ ਸੀ ਦੋ ਦਿਨਾਂ ਚੀ ਸੋ ਸੋ ਇਸ ਕਰਕੇ ਇਹਨਾਂ ਦਾ ਇਹਨਾਂ ਦਾ ਇਹ ਹਣਾ ਮੇਨ ਚ ਵੀ ਨਹੀਂ ਆਪਣੇ ਬਰਾਬਰ ਖੜ ਸਕਦੇ ਸੱਚਾਈ ਤੇ ਇਮਾਨਦਾਰੀ ਚ ਵੀ ਨਹੀਂ ਖੜ ਸਕਦੇ ਸਾਰੇ ਆਪਸ ਚ ਇੰਹੀਂ ਲੱਗੇ ਪਏ ਨੇ ਕਾਂਗਰਸ ਆਪਸ ਚ ਲੜੀ ਜਾਂਦੇ ਨੇ ਭਾਜਪਾ ਵਾਲੇ ਆਪਸ ਚ ਲੜੀ ਜਾਂਦੇ ਨੇ ਤੁਸੀਂ ਇਹ ਦੇਖ ਲਓ ਦੋ ਸਾਲਾਂ ਚ ਇਹਨਾਂ ਦਾ ਆ ਹਾਲ ਹੋ ਗਿਆ ਜਦੋਂ ਆਪਣੀ ਸਰਕਾਰ ਨੂੰ ਕਾਮਯਾਬ ਤਰੀਕੇ ਨਾਲ ਚੱਲਦੇ ਨੂੰ 4 ਸਾਲ ਹੋ ਗਏ ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਨੇ ਡਲੇ ਮਾਰ ਲੱਜਾਂਗੇ ਜਾਂ ਰੋੜੇ ਮਾਰ ਲੱਜਾਂਗੇ ਤਾਂ ਇਹਨਾਂ ਦੀ ਹਾਲਤ ਇਹ ਇਸ ਕਰਕੇ ਨਹੀਂ ਕਿ ਸਰਕਾਰ ਤੋਂ ਬਾਹਰ ਹੋ ਗਈ ਇਹਨਾਂ ਨੂੰ ਇਹ ਗੱਲ ਦਾ ਡਰ ਹੈ ਇਹ ਗੱਲ ਦਾ ਚਿੰਤਾ ਹੈ ਇਸ ਗੱਲ ਦਾ ਦੁੱਖ ਹੈ ਕਿ ਆਮ ਲੋਕਾਂ ਦੇ ਧੀਆਂ ਪੁੱਤ ਮੰਤਰੀਆਂ ਮੁੱਖ ਮੰਤਰੀਆਂ ਪੀਐਮਐਲਏ ਵਾਲੀਆਂ ਕੁਰਸੀਆਂ ਚੇਅਰਮੈਨਾਂ ਵਾਲੀਆਂ ਕੁਰਸੀਆਂ ਤੇ ਕਿਉਂ ਬਹਿ ਗਏ ਆਹੀ ਡਰ ਆ ਬਸ ਕੀ ਗੱਲ ਬਈ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ ਇਹਨਾਂ ਨੇ ਠੇਕਾ ਲਿਆ ਇਹਨਾਂ ਨੇ ਵਿਸ਼ਤਰੀਆਂ ਕਰਾਈਆਂ ਹੁਣ ਤੱਕ ਇਹਨਾਂ ਨੇ 70 ਸਾਲ ਹੋ ਗਏ ਕੀਤਾ ਕੀ ਇਹਨਾਂ ਨੇ ਅੱਛਾ ਇੱਕ ਹੋਰ ਹੈ ਆਪਾ ਤਾਂ ਛੋਟੇ ਛੋਟੇ ਘਰਾਂ ਚੋਂ ਆਇਆ ਇੱਕ ਕੰਮ ਨਹੀਂ ਦੂਜਾ ਕਰ ਲਾਂਗੇ ਦੂਜਾ ਨਹੀਂ ਤੀਜਾ ਕਰ ਲਾਂਗੇ ਇਹਨਾਂ ਲੀਡਰਾਂ ਦੇ ਜਿਵਾਕਾਂ ਨੂੰ ਹੋਰ ਕੁਝ ਨਹੀਂ ਆਉਂਦਾ ਲਿਟਰੇਚਰ ਤੋਂ ਬਿਨਾਂ ਕਿਉਂਕਿ ਸਿੱਖਿਆ ਦਾ ਕੁਝ ਆਇ ਨਹੀਂ ਇਸ ਕਰਕੇ ਤਾਂ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਹੁਣ ਇਹਨਾਂ ਦਾ ਪਤਾ ਨਹੀਂ ਕੀ ਕਰਾਂਗੇ ਹੁਣ ਦੱਸੋ ਦੇਖੀਏ ਕਰੀਏ ਸੋ ਇਸੇ ਕਰਕੇ ਭੱਜੇ ਫਿਰਦੇ ਰਹਿੰਦੇ ਆ ਉਹ ਟਰੱਕ ਉਹ ਇੱਕ ਜੀਪ ਤੇ ਛਤਰੀ ਜਿਲੇ ਵਾਲੀ ਸੀ ਉਹਨੇ ਉਹ ਜਦੋਂ ਆਪ ਦੀ ਕਿਹੜੀ ਪੰਜਾਬ ਬਚਾਓ ਯਾਤਰਾ ਆਪਾਂ ਉਹ ਮੈਂ ਕਿਹਾ ਬਚਾਉਣਾ ਕੀ ਤੋਂ ਤੁਹਾਡੇ ਤੋਂ ਬਚਾ ਕੇ ਹਟਿਆ ਹੋਣੀ ਹੈ ਜੇ ਆਪਦੇ ਵਾਸਤੇ ਛਤਰੀ ਲਵਾ ਲਈ ਜਿਹੜੇ ਮੂਰੇ ਵਲੰਟੀਅਰ ਸੀ ਉਹ ਤੁੱਪੇ ਅੱਛਾ ਤੁਹਾਨੂੰ ਜ਼ਿਆਦੇ ਤੁੱਪ ਲੱਗਦੀ ਹੈ ਫਿਰ ਦੋ ਦੋ ਦਿਨਾਂ ਚ ਗਰਮੀ ਲੱਗ ਵੀ ਗਈ ਸੀ ਦੋ ਦਿਨਾਂ ਚ ਸੋ ਸੋ ਇਸ ਕਰਕੇ ਇਹਨਾਂ ਦਾ ਇਹਨਾਂ ਦਾ ਇਹ ਹੈ ਨਾ ਮੇਨ ਚ ਵੀ ਨਹੀਂ ਆਪਣੇ ਬਰਾਬਰ ਖੜ ਸਕਦੇ ਸੱਚਾਈ ਤੇ ਇਮਾਨਦਾਰੀ ਚ ਵੀ ਨਹੀਂ ਖੜ ਸਕਦੇ ਦੇਖੋ ਵਲੰਟੀਅਰ ਹੈ ਤੁਸੀਂ ਮੈਂ ਇਹ ਸਮਝਦਾ ਸਭ ਤੋਂ ਔਖਾ ਕੰਮ ਤੁਹਾਡਾ ਹੈ ਕਿਉਂਕਿ ਤੁਸੀਂ ਰੋਜ਼ ਲੋਕਾਂ ਦੇ ਮੱਥੇ ਲੱਗਣਾ ਹੈ ਜੇ ਮੈਂ ਤਹਾਂ ਤੋਂ ਚੰਡੀਗੜ੍ਹ ਬੈਠਾ ਕੋਈ ਗਲਤ ਫੈਸਲਾ ਲੈ ਕੇ ਸਾਈਨ ਕਰਦਾ ਕੋਈ ਜਿਹਦੇ ਲੋਕਾਂ ਨੂੰ ਨੁਕਸਾਨ ਹੁੰਦਾ ਹੋਵੇ ਤੁਸੀਂ ਆਪਣੇ ਘਰੋਂ ਬਾਹਰ ਕਿਵੇਂ ਨਿਕਲ ਸਕੋਗੇ ਤੁਹਾਨੂੰ ਲੋਕ ਲਾਂਬਾ ਦੇਣਗੇ ਆ ਕੀ ਹੋ ਗਿਆ ਯਾਰ ਪਰ ਜਦੋਂ ਮੈਂ ਕੋਈ ਫੈਸਲਾ ਇਹੋ ਜਿਹਾ ਕਰਦਾ ਕਿ ਬਿਜਲੀ ਫ੍ਰੀ ਥਰਮਲ ਪਲਾਂਟ ਖਰੀਦ ਲਿਆ ਤੇ ਤੀਰਥ ਯਾਤਰਾ ਬਜ਼ੁਰਗਾਂ ਨੂੰ ਕਰਾਵਾਂਗੇ ਫਿਰ ਤੁਸੀਂ ਜਦੋਂ ਬਾਹਰ ਜਾਉਂਗੇ ਪਿੰਡ 'ਚ ਤਾਂ ਤੁਹਾਨੂੰ ਲੋਕ ਕਹਿਣਗੇ ਯਾਰ ਆਦਾ ਕਮਾਲ ਕਰਤੀ ਉਹ ਇਹੀ ਹੈ ਕਿ ਸਾਡੇ ਵਲੰਟੀਅਰ ਦਾ ਮਾਨ ਇੱਜ਼ਤ ਰੱਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਤੁਸੀਂ ਮੱਥੇ ਲੱਗਣਾ ਉਹਨਾਂ ਦੇ ਇਸ ਕਰਕੇ ਕੋਈ ਗੱਲ ਸੁਝਾਹ ਹੋਵੇ ਉਹ ਵੀ ਦੱਸਦਿਆ ਕਰੋ ਹਜੇ ਤਾਂ 2 ਸਾਲ ਹੀ ਹੋਏ ਨੇ ਹਜੇ ਤਾਂ ਸ਼ਹਿਰ 'ਚੋਂ ਕੂਣੀ ਵੀ ਨਹੀਂ ਕੱਤੀ ਹਜੇ ਤਾਂ ਚਰਖਾ ਡਾਇਆ ਹੈ ਹਜੇ ਦੇਖਦੇ ਜਾਓ ਤੁਸੀਂ ਕਿੰਨੇ ਕਿੰਨੇ ਗਲੋਟੇ ਨੇ ਕਿੰਨੇ ਉਤਰਦੇ ਆ ਸੋ ਇਸ ਕਰਕੇ ਮੈਂ ਆਪ ਕੋਈ ਪੈਸਾ ਖਾਂਦਾ ਨਹੀਂ ਪਰ ਇਹਨਾਂ ਨੇ ਜਿਹੜਾ ਪੈਸਾ ਖਾਦਾ ਉਹ ਮੈਂ ਛੱਡਦਾ ਨਹੀਂ ਉਹ ਤਾਂ ਮੈਂ ਕਢਾਉਂ ਉਥੇ ਚਾਹੇ ਪਹਾੜਾਂ 'ਚ ਲਈ ਬੈਠੇ ਨੇ ਚਾਹੇ ਤਿੱਬਿਆਂ 'ਚ ਲਈ ਬੈਠੇ ਆ ਉਹ ਤਾਂ ਪੈਸਾ ਆ ਸਾਰਾ ਖਜ਼ਾਨੇ 'ਚ ਖਜ਼ਾਨੇ 'ਚੋਂ ਤੁਹਾਡੇ ਕੋਲੇ ਆਉ ਬਿਆਜ ਸਮੇਤ ਥੋੜੇ ਜਿਹਾ ਲੇਟ ਹੋ ਗਿਆ ਪੈਸਾ ਲੇਟ ਹੋ ਗਿਆ ਕੋਈ ਗੱਲ ਨਹੀਂ ਬਿਆਜ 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 ਵੀ ਉਹਨੇ ਲਾ ਲਾਂਗੇ ਫਿਰ ਆਪਾਂ ਜੇ ਲੇਟ ਹੋ ਗਿਆ ਜਨਤਾ ਦਾ ਪੈਸਾ ਨਹੀਂ ਸੀ ਕਿਸੇ ਨੂੰ ਇੱਧਰ ਉੱਧਰ ਕਰਨ ਦਿੰਦੇ ਸੋ ਆਓ ਇਕੱਠੇ ਹੋ ਕੇ ਆਪਾਂ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਦੱਸ ਦਈਏ ਕਿ ਕੋਈ ਗੱਲ ਨਹੀਂ ਤੁਸੀਂ ਦਾ ਇੱਕ ਸੋਚ ਤੁਸੀਂ ਦਾ ਕਿ ਸੋਚ ਜਿਹੜੀ ਉਹ ਪੈਦਾ ਕੀਤੀ ਹੈ ਅਸੀਂ ਹੈਗੇ ਆ ਤੁਹਾਡੀ ਸੋਚ ਤੇ ਪਹਿਰਾ ਦੇਣ ਵਾਲੇ ਅਸੀਂ ਹੈਗੇ ਆ ਤੁਹਾਡੀ ਸੋਚ ਤੇ ਠੋਕ ਕੇ ਪਹਿਰਾ ਦੇਣ ਵਾਲੇ ਅਸੀਂ ਹੈਗੇ ਆ ਪੰਜਾਬ ਨਹੀਂ ਸਭ ਤੋਂ ਪਹਿਲਾਂ 2014 ਚ ਫਤਿਹਗੜ੍ਹ ਸਾਹਿਬ ਦੀ ਧਰਤੀ ਵਿੱਚ ਸੀ ਉਦੋਂ ਸੰਗਰੂਰ ਫਤਿਹਗੜ੍ਹ ਸਾਹਿਬ ਪਟਿਆਲਾ ਤੇ ਫਰੀਦਕੋਟ ਪੰਜਾਬ ਨਹੀਂ ਆਮ ਆਦਮੀ ਪਾਰਟੀ ਦੇ ਦਰਖਤ ਤੇ ਚਾਰ ਹਰੇ ਰੰਗ ਦੇ ਪੱਤੇ ਕੱਢੇ ਸੀ ਉਸ ਤੋਂ ਬਾਅਦ ਅੱਜ 117 ਚ 92 ਨੇ ਪੱਤਰਕਾਰ ਮੈਨੂੰ ਪੁੱਛਣ ਲੱਗ ਜਾਂਦੇ ਆ ਕਹਿੰਦੇ ਜੀ ਉਧਰ ਜਦੋਂ ਜਾਣਿਆ ਗੁਜਰਾਤ ਕਨੀ ਆਪਨੇ ਦਿੱਲੀ ਔਰ ਪੰਜਾਬ ਮੇ ਮੋਦੀ ਕੀ ਆਂਦੀ ਕੋ ਕੈਸੇ ਰੋਕਾ ਮਗਰ ਇਹ ਜਿਹੜੀ ਵੱਡੀ ਗੱਲ ਹੈ ਕਹਿੰਦੇ ਨਹੀਂ ਫਿਰ ਵੀ ਬਤਾਈਏ ਕਿ ਕੈਸੇ ਰੋਕਾ ਪੂਰੇ ਦੇਸ਼ ਮੇ ਲਹਿਰ ਥੀ ਆਂਦੀ ਥੀ ਪੰਜਾਬ ਔਰ ਦਿੱਲੀ ਨੇ ਕੈਸੇ ਰੋਕ ਦਿਆ ਮੈਂ ਕਿਹਾ ਜੀ ਉਹਨਾਂ ਦਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਕਮਲ ਕਫੂਲ ਮੈਂ ਕਿਹਾ ਸਾਡਾ ਕੀ ਹੈ ਕਹਿੰਦੇ ਝਾੜੂ ਮੈਂ ਕਮਲ ਦਾ ਫੁੱਲ ਕਿੱਥੇ ਉਗਦਾ ਹੁੰਦਾ ਹੈ ਉਹ ਕਹਿੰਦੇ ਚਿੱਕੜ 'ਚ ਮੈਂ ਝਾੜੂ ਕੀ ਕਰਦਾ ਹੁੰਦਾ ਹੈ ਕਹਿੰਦੇ ਚਿੱਕੜ ਦੀ ਸਫਾਈ ਮੈਂ ਕਿਹਾ ਅਸੀਂ ਝਾੜੂ ਲੈ ਕੇ ਚਿੱਕੜ ਦੀ ਸਫਾਈ ਕਰਤੀ ਕੰਮ ਲੁਗ ਗਿਆ ਹੀ ਨਹੀਂ ਕੰਮ ਲੁਗ ਗਿਆ ਹੀ ਨਹੀਂ ਧੋ ਸੀ ਉਹ ਇਦ ਕੀ ਸਾਫ ਹੋ ਜਾਣਗੇ ਧੋ ਸੀ ਬਸ ਉਹ ਇੱਕ ਤਸਾ ਨਹੀਂ ਦੇ ਉਹਨੇ ਸਾਫ ਕਰਤਾ ਉਹ ਮਾਂ ਦਾ ਪੁੱਤ ਬਾਰਡਰ ਦੇ ਪਰਲੇ ਫਿਲਮਾਂ